ਅੱਜ ਅਸੀਂ ਨੈਸ਼ਨਲ ਹਾਈਵੇ, P W D, Punjab ਮੰਡੀ ਬੋਰਡ, ਇਰੀਗੇਸ਼ਨ ਡਿਪਾਰਟਮੈਂਟ ਔਰ ਫੋਰੈਸਟ ਦੇ ਨਾਲ ਮੀਟਿੰਗ ਕੀਤੀ ਹੈ, ਜਿਹਦੇ 'ਚ ਕਾਫੀ ਮਸਲੇ ਜਿਹੜੇ ਹੱਲ ਹੋਣ ਵਾਲੇ ਸੀ, ਉਹਨਾਂ ਤੇ ਡਿਸਕਸ਼ਨ ਹੋਈ ਹੈ। ਜਿਵੇਂ ਬਹੁਤ ਰੋਡ ਦੇ ਵਿੱਚ ਪੈਚੇ ਜਿਹੜੇ ਬਚੇ ਆ, ਉਹ ਕਿਵੇਂ ਠੀਕ ਕਰਨੇ ਆ, ਫੋਰੈਸਟ ਦੇ ਵਿੱਚ ਜਿਹੜੀ ਸਾਡੀਆਂ ਲੈਂਡ ਖਾਲੀ ਪਈਆਂ ਨੇ ਸਾਰੀਆਂ ਰੋਡਸ ਦੇ ਨਾਲ ਤੇ ਇਰੀਗੇਸ਼ਨ ਏਰੀਏ ਦੇ ਨਾਲ, ਜਿਹੜੇ ਅ, ਰਸ ਜਿਹੜੇ ਨਹਿਰਾਂ ਦੇ ਨਾਲ ਆ ਜਾਂ ਸੂਇਆਂ ਦੇ ਨਾਲ ਹੈ ਜਾਂ ਡਰੇਨਾਂ ਦੇ ਉੱਤੇ ਜਿਹੜੇ ਖਾਲੀ ਸਥਾਨ ਪਏ, ਉੱਥੇ ਰੁੱਖ ਕਿਵੇਂ ਲਾਉਣੇ ਆ ਔਰ ਉਹਦੇ ਵਾਸਤੇ ਡਰਾਈਵ ਕਿੱਦਾਂ ਚੱਲ ਰਹੀ, ਉਹ ਸਾਰੀ ਅੱਜ ਡਿਸਕਸ਼ਨ ਹੋਈ ਹੈ। ਤੁੰਗ ਢਾਬ ਡਰੇਨ ਦੇ ਉੱਤੇ ਡਿਸਕਸ਼ਨ ਹੋਈ ਹੈ ਬੜੀ ਲੰਬੀ ਚੌੜੀ ਕਿ ਉਹ ਕਿਵੇਂ ਇਹਦਾ ਪ੍ਰੋਜੈਕਟ ਜਿਹੜਾ ਉਹ ਬਣ ਕੇ ਅੱਗੇ ਜਾਣਾ ਹੈ। ਸੋ ਉਹ ਪ੍ਰੋਜੈਕਟ ਤੇ ਅਜੇ ਤੱਕ ਫਾਈਨਲ ਡਿਜ਼ਾਈਨ ਨਹੀਂ ਹੋਇਆ। ਸੋ ਉਹਦੇ ਤੇ ਵੀ ਫੰਡਸ ਦੀ ਜਿਹੜੀ ਕਮੀ ਪੇਸ਼ੀ ਆਉਣੀ ਹੈ, ਉਹ ਦੂਰ ਕਰਾਂਗੇ, ਪਰ ਉਹਦੇ ਤੇ ਵੀ ਡੀ ਸਾਹਿਬ ਨਾਲ ਅਗਲੀ ਮੀਟਿੰਗ ਕਰਕੇ ਹਫਤੇ ਦਸ ਦਿਨ ਤੱਕ ਉਹ ਡਿਜ਼ਾਈਨ ਜਿਹੜਾ ਆ ਉਹ ਫਾਈਨਲ ਹੋ ਜਾਏਗਾ, ਕਿਉਂਕਿ ਜਿਹੜਾ ਪਾਈਪ ਵਾਲਾ ਡਿਜ਼ਾਈਨ ਹੈ, ਉਹ ਅੱਗੇ ਜਾ ਕੇ ਟਰੀਟਮੈਂਟ ਪਲਾਂਟ ਨਹੀਂ ਲੱਗਣਾ, ਫਿਰ ਪੋਲੂਸ਼ਨ ਦੀ ਸਮੱਸਿਆ ਸੇਮ ਹੀ ਰਹਿਣੀ ਹੈ। ਸੋ ਹੁਣ ਜਿਹੜਾ ਇਰੀਗੇਸ਼ਨ ਹੈ, ਉਹਦੇ 'ਚ ਇਹਦੇ 'ਚ ਨਹਿਰ 'ਚ ਪਾਣੀ ਪਾਉਣ ਵਾਸਤੇ ਇੱਕ ਡਿਜ਼ਾਈਨ ਜਿਹੜਾ ਇਹਦਾ ਜੇਠੂਵਾਲ ਤੋਂ ਇਸ ਤੁੰਗ ਢਾਬ ਡਰੇਨ 'ਚ, ਤਾਂ ਕਿ ਡਿਲੂਟ ਹੋ ਕੇ ਪੋਲੂਸ਼ਨ ਜਿਹੜਾ ਅੱਗੇ ਚਲੇ ਜੇ, ਉਹਦੇ ਬਾਰੇ ਚਰਚਾ ਹੋਈ ਹੈ। ਜਿਹੜੀ ਸਫਾਈ ਉਹ ਕਰ ਰਹੇ ਆ, ਉਹਦੇ ਬਾਰੇ ਚਰਚਾ ਵੀ ਕੀਤੀ ਹੈ। ਸੋ ਸ਼ਹਿਰ ਦੇ ਵਿੱਚ ਜਿਹੜੀਆਂ ਅ, ਮੁਸ਼ਕਲਾਤ ਨੇ ਚਾਰ ਚੁਫੇਰੇ, ਉਹਨਾਂ ਦੇ ਬਾਰੇ ਚਰਚਾ ਵੀ ਅਸੀਂ ਕਾਫੀ ਕੀਤੀ ਹੈ। ਸੋ ਨੈਸ਼ਨਲ ਹਾਈਵੇ ਨਾਲ ਪੀਡਬਲਯੂਡੀ ਔਰ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਹੈ, ਔਰ ਖਾਸ ਕਰ ਜਿਹੜੇ ਪੁਲ ਬਣ ਰਹੇ ਨੇ ਰੋਡ ਦੇ ਉੱਤੇ, ਇਰੀਗੇਸ਼ਨ ਡਿਪਾਰਟਮੈਂਟ ਉੱਚੇ ਪੁਲ ਬਣਾਈ ਜਾ ਰਿਹਾ ਜਾਂ ਛੋਟੇ ਪੁਲ ਬਣਾਈ ਜਾ ਰਹੇ, ਉਹ ਵੀ ਸਮੱਸਿਆ ਜਿਹੜੀ ਆ ਉਹ ਵੀ ਡਿਸਕਸ਼ਨ ਹੋਈ ਹੈ। ਔਰ ਸੋਹੀਆਂ ਵਾਲੀ ਰੋਡ ਵੀ ਉੱਤੇ ਕੰਮ ਕਿਉਂ ਸਲੋ ਹੈ, ਉਹਦੇ ਬਾਰੇ ਡਿਸਕਸ਼ਨ ਵੀ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਕੰਮਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਏਗੀ। ਤਾਂ ਅੱਜ ਅਸੀਂ ਨੈਸ਼ਨਲ ਹਾਈਵੇ, P W D, Punjab ਮੰਡੀ ਬੋਰਡ, ਇਰੀਗੇਸ਼ਨ ਡਿਪਾਰਟਮੈਂਟ ਔਰ ਫੋਰੈਸਟ ਦੇ ਨਾਲ ਮੀਟਿੰਗ ਕੀਤੀ ਹੈ, ਜਿਹਦੇ 'ਚ ਕਾਫੀ ਮਸਲੇ ਜਿਹੜੇ ਹੱਲ ਹੋਣ ਵਾਲੇ ਸੀ, ਉਹਨਾਂ ਤੇ ਡਿਸਕਸ਼ਨ ਹੋਈ ਹੈ। ਜਿਵੇਂ ਬਹੁਤ ਰੋਡ ਦੇ ਵਿੱਚ ਪੈਚੇ ਜਿਹੜੇ ਬਚੇ ਆ, ਉਹ ਕਿਵੇਂ ਠੀਕ ਕਰਨੇ ਆ, ਫੋਰੈਸਟ ਦੇ ਵਿੱਚ ਜਿਹੜੀ ਸਾਡੀਆਂ ਲੈਂਡ ਖਾਲੀ ਪਈਆਂ ਨੇ ਸਾਰੀਆਂ ਰੋਡਸ ਦੇ ਨਾਲ ਤੇ ਇਰੀਗੇਸ਼ਨ ਏਰੀਏ ਦੇ ਨਾਲ, ਜਿਹੜੇ ਅ, ਰਸ ਜਿਹੜੇ ਨਹਿਰਾਂ ਦੇ ਨਾਲ ਆ ਜਾਂ ਸੂਇਆਂ ਦੇ ਨਾਲ ਹੈ ਜਾਂ ਡਰੇਨਾਂ ਦੇ ਉੱਤੇ ਜਿਹੜੇ ਖਾਲੀ ਸਥਾਨ ਪਏ, ਉੱਥੇ ਰੁੱਖ ਕਿਵੇਂ ਲਾਉਣੇ ਆ ਔਰ ਉਹਦੇ ਵਾਸਤੇ ਡਰਾਈਵ ਕਿੱਦਾਂ ਚੱਲ ਰਹੀ, ਉਹ ਸਾਰੀ ਅੱਜ ਡਿਸਕਸ਼ਨ ਹੋਈ ਹੈ। ਤੁੰਗ ਢਾਬ ਡਰੇਨ ਦੇ ਉੱਤੇ ਡਿਸਕਸ਼ਨ ਹੋਈ ਹੈ ਬੜੀ ਲੰਬੀ ਚੌੜੀ ਕਿ ਉਹ ਕਿਵੇਂ ਇਹਦਾ ਪ੍ਰੋਜੈਕਟ ਜਿਹੜਾ ਉਹ ਬਣ ਕੇ ਅੱਗੇ ਜਾਣਾ ਹੈ। ਸੋ ਉਹ ਪ੍ਰੋਜੈਕਟ ਤੇ ਅਜੇ ਤੱਕ ਫਾਈਨਲ ਡਿਜ਼ਾਈਨ ਨਹੀਂ ਹੋਇਆ। ਸੋ ਉਹਦੇ ਤੇ ਵੀ ਫੰਡਸ ਦੀ ਜਿਹੜੀ ਕਮੀ ਪੇਸ਼ੀ ਆਉਣੀ ਹੈ, ਉਹ ਦੂਰ ਕਰਾਂਗੇ, ਪਰ ਉਹਦੇ ਤੇ ਵੀ ਡੀ ਸਾਹਿਬ ਨਾਲ ਅਗਲੀ ਮੀਟਿੰਗ ਕਰਕੇ ਹਫਤੇ ਦਸ ਦਿਨ ਤੱਕ ਉਹ ਡਿਜ਼ਾਈਨ ਜਿਹੜਾ ਆ ਉਹ ਫਾਈਨਲ ਹੋ ਜਾਏਗਾ, ਕਿਉਂਕਿ ਜਿਹੜਾ ਪਾਈਪ ਵਾਲਾ ਡਿਜ਼ਾਈਨ ਹੈ, ਉਹ ਅੱਗੇ ਜਾ ਕੇ ਟਰੀਟਮੈਂਟ ਪਲਾਂਟ ਨਹੀਂ ਲੱਗਣਾ, ਫਿਰ ਪੋਲੂਸ਼ਨ ਦੀ ਸਮੱਸਿਆ ਸੇਮ ਹੀ ਰਹਿਣੀ ਹੈ। ਸੋ ਹੁਣ ਜਿਹੜਾ ਇਰੀਗੇਸ਼ਨ ਹੈ, ਉਹਦੇ 'ਚ ਇਹਦੇ 'ਚ ਨਹਿਰ 'ਚ ਪਾਣੀ ਪਾਉਣ ਵਾਸਤੇ ਇੱਕ ਡਿਜ਼ਾਈਨ ਜਿਹੜਾ ਇਹਦਾ ਜੇਠੂਵਾਲ ਤੋਂ ਇਸ ਤੁੰਗ ਢਾਬ ਡਰੇਨ 'ਚ, ਤਾਂ ਕਿ ਡਿਲੂਟ ਹੋ ਕੇ ਪੋਲੂਸ਼ਨ ਜਿਹੜਾ ਅੱਗੇ ਚਲੇ ਜੇ, ਉਹਦੇ ਬਾਰੇ ਚਰਚਾ ਹੋਈ ਹੈ। ਜਿਹੜੀ ਸਫਾਈ ਉਹ ਕਰ ਰਹੇ ਆ, ਉਹਦੇ ਬਾਰੇ ਚਰਚਾ ਵੀ ਕੀਤੀ ਹੈ। ਸੋ ਸ਼ਹਿਰ ਦੇ ਵਿੱਚ ਜਿਹੜੀਆਂ ਅ, ਮੁਸ਼ਕਲਾਤ ਨੇ ਚਾਰ ਚੁਫੇਰੇ, ਉਹਨਾਂ ਦੇ ਬਾਰੇ ਚਰਚਾ ਵੀ ਅਸੀਂ ਕਾਫੀ ਕੀਤੀ ਹੈ। ਸੋ ਨੈਸ਼ਨਲ ਹਾਈਵੇ ਨਾਲ P W D ਔਰ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਹੈ, ਔਰ ਖਾਸ ਕਰ ਜਿਹੜੇ ਪੁਲ ਬਣ ਰਹੇ ਨੇ ਰੋਡ ਦੇ ਉੱਤੇ, ਇਰੀਗੇਸ਼ਨ ਡਿਪਾਰਟਮੈਂਟ ਉੱਚੇ ਪੁਲ ਬਣਾਈ ਜਾ ਰਿਹਾ ਜਾਂ ਛੋਟੇ ਪੁਲ ਬਣਾਈ ਜਾ ਰਹੇ, ਉਹ ਵੀ ਸਮੱਸਿਆ ਜਿਹੜੀ ਹੈ ਉਹ ਵੀ ਡਿਸਕਸ਼ਨ ਹੋਈ ਹੈ। ਔਰ ਸੋਹੀਆਂ ਵਾਲੀ ਰੋਡ ਵੀ ਉੱਤੇ ਕੰਮ ਕਿਉਂ ਸਲੋ ਹੈ, ਉਹਦੇ ਬਾਰੇ ਡਿਸਕਸ਼ਨ ਵੀ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਕੰਮਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਏਗੀ।